ਉਹ ਰੋਜ਼ ਹੀ ਹਲਦੀ ਮੁੱਕ ਜਾਂਦੀ, ਤੂੰ ਮੂੰਹ ਤੇ ਮਲਦੀ ਏ। ਜਿਉਣ ਜੋਗੀਏ ਰੋਜ਼ ਤੂੰ ਸੁੱਕੀ ਰੋਟੀ ਖਵਾਨੀ ਏ। ਜਿਉਣ ਜੋਗੀਏ ਰੋਜ਼ ਤੂੰ ਸੁੱਕੀ ਰੋਟੀ ਖਵਾਨੀ ਏ। ਮੂੰਹ ਦੇ ਉੱਤੇ ਲਾਈ ਹਲਦੀ ਬਾਹਲੀ ਸੋਹਣੀ ਏ। ਹਾਣ ਦੀਏ ਹਾਏ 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 ਹਾਏ, ਹਾਣ ਦੀਏ ਤੂੰ ਕਾਲੀ ਨੀ ਤੂੰ ਬਾਹਲੀ ਕਾਲੀ ਏ। ਹਾਣ ਦੀਏ ਤੂੰ ਕਾਲੀ ਨੀ ਤੂੰ ਬਾਹਲੀ ਕਾਲੀ ਏ। ਹੋ ਪੱਠੇ ਵੱਢਦਾ ਜਾਨ ਹੀ ਕੱਢ ਕੇ ਲੈ ਜਾਨਾ, ਹਾਏ ਮੇਰੇ ਤੋਂ ਹੀ ਧਾਰਾਂ ਕਢਾ ਕੇ ਬਹਿ ਜਾਨਾ। ਹਾਏ ਮੇਰੇ ਤੋਂ ਹੀ ਧਾਰਾਂ ਕਢਾ ਕੇ ਬਹਿ ਜਾਨਾ। ਰੱਬ ਨੇ ਵਿਹਲੇ ਬੈਠ ਕੇ ਦਾਤੀ ਬਣਾਈ ਹੋਣੀ ਏ। ਹਾਣ ਦਿਆ ਹਾਏ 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 ਹਾਏ, ਹਾਣ ਦਿਆ ਤੂੰ ਕਾਲਾ ਨੀ ਤੂੰ ਬਾਹਲਾ ਕਾਲਾ ਏ। ਹਾਣ ਦਿਆ ਤੂੰ ਕਾਲਾ ਨੀ ਤੂੰ ਬਾਹਲਾ ਕਾਲਾ ਏ।